ਦਬਕੇ ਨਹੀਂ ਮਾਰਦਾ, ਮੈਂ ਤਾਂ ਆਪਣਾ ਆਪ ਹੀ ਲੈਣ ਲੱਗ ਰਿਹਾ ਹੂੰ। ਮੈਨੂੰ ਕਿਸੇ ਦਾ ਦਬਕਾ ਨਹੀਂ, ਕਿਸੇ ਦਾ ਕੁਝ।
ਨਹੀਂ, ਤੈਨੂੰ ਸਵੇਰੇ ਕਿੱਥੇ ਕੌਣ ਚੱਕ ਕੇ ਲੈ ਕੇ ਗਿਆ?
ਕੌਣ? ਚਲ ਕੋਈ ਲੈ ਗਿਆ ਜੀ, ਨਾ ਲੈ ਗਿਆ ਮੈਨੂੰ, ਮੈਂ ਸਿੱਧੀ ਸੀ ਬਾਤ ਹੈ ਜੀ।
ਯਾਰ ਸਾਡੇ ਨਾਲ ਵੇਂਦਾ ਨਹੀਂ ਵੇਂਦਾ।
ਨਾ ਦੇਖ ਲਿਆ ਜੀ ਮੈਨੂੰ ਸਤਨਾਮ ਜੀ, ਨਾ ਮੈਨੂੰ ਇਸ ਰਾਹ ਨਾ ਪਾ ਇਹਦੇ।
ਉਹ ਰਾਹ ਬੰਦ ਨਹੀਂ
ਕਬੀਰ ਜੀ
ਅਸੀਂ ਸਾਰੇ ਨਾਲ ਆ ਸਾਰੇ ਨਾਲ ਤੇਰੇ।
ਮਰਦੇ, ਤੇਰੇ ਨਾਲ ਮਰਾਂਗੇ, ਮਰ ਕੋ ਚਲਾ ਤੈਨੂੰ ਨਾ ਤੇਰਾ ਖਰਚਾ ਲੱਗਣ ਦੇ ਕੁਝ ਲੱਗਣ
ਨਾ ਨਾ ਮੈਂ ਨਹੀਂ ਮਰਦਾ, ਨਾ ਜਾਂਦਾ। ਉਹ ਨਾ ਨਾ ਮੈਂ ਨਹੀਂ ਕੁਛ ਨਹੀਂ ਲਾਂਦਾ ਮੈਨੂੰ, ਨਾ ਮੈਨੂੰ ਨਾ ਤੂੰ ਇਸ ਤੂੰ ਮੈਨੂੰ ਇਸ ਰਾਹ ਹੀ ਨਾ ਪਾ।
ਉਹ ਤੈਨੂੰ ਕਿੰਨੇ ਵਜੇ ਲੈ ਕੇ ਗਏ ਸੀ ਇਹ? ਉਹ ਤੈਨੂੰ ਕਿੰਨੇ ਵਜੇ ਲੈ ਕੇ ਗਏ ਸੀ ਪ੍ਰਧਾਨ ਜੀ?
ਮੈਨੂੰ ਨਹੀਂ ਲੈ ਗਿਆ ਜੀ ਕੋਈ ਵੀ, ਮੈਂ ਤਾਂ ਆਪਣਾ ਸਿੱਧੇ ਆ ਰਿਹਾ। ਮੈਂ ਤਾਂ ਸਿੱਧੇ ਘਰਾਂ ਤੋਂ ਆਇਆ ਹਾਂ, ਮੈਂ ਤਾਂ ਤੇਰੇ ਲਈ ਜਾਂਦਾ ਮੂਰੇ ਆ ਗਿਆ, ਮੈਂ ਸਿੱਧਾ ਸਿੱਧੀ ਸੀ ਬਾਤ।
ਕਰੋ ਨਾ ਚੌਂਕੀ ਦਾ।
ਖਰਚਾ ਖੁਰਚਾ ਅਸੀਂ ਆਪੇ ਕਰਾਂਗੇ।
ਨਾ ਜੀ ਨਾ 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 ਮੈਂ ਨਹੀਂ।
ਉਹ ਜਰਾ ਇੰਨੇ ਬੰਦੇ ਝਾਤੀ ਮਾਰ ਕੰਨੇ ਬੰਦਾ
ਨਾ ਜੀ ਮੈਂ ਚਾਹਤੀ, ਮੈਂ ਸਾਰਿਆਂ ਤੋਂ ਮਾਫੀ ਮੰਗਦਾ ਜੀ, ਮੈਨੂੰ ਮੈਂ ਨਹੀਂ, ਮੈਂ ਲੜਦਾ ਨਹੀਂ ਗੱਲ।
ਕਿ ਗੱਲਬਾਤ ਕੀ ਹੋਈ ਆ, ਕਿੰਨੇ ਵਜੇ ਤੁਹਾਨੂੰ?
ਕੀ ਗੱਲਬਾਤ ਹੋਈ ਹੈ?
ਕੋਈ ਨਹੀਂ ਜੀ, ਕੋਈ ਗੱਲਬਾਤ ਨਹੀਂ, ਮੇਰਾ ਮਨ ਨਹੀਂ ਮੰਨ ਰਿਹਾ, ਮੈਨੂੰ ਟੈਨਸ਼ਨ ਹੈ।
ਨਹੀਂ, ਤੁਹਾਨੂੰ ਥਾਣੇ ਦੇ ਅੰਦਰ ਲੈ ਕੇ ਗਏ ਸੀਗੇ, ਤੁਹਾਡੀ ਗ੍ਰਿਫਤਾਰੀ ਕੀਤੀ ਗਈ ਸੀ।
ਨਾ ਨਾ ਮੈਨੂੰ ਕੋਈ ਨਹੀਂ ਲਗਾਇਆ ਜੀ, ਨਾ ਮੈਨੂੰ ਤਾਂ ਹੋਰੇ ਕੰਮ ਦਾ, ਉਹ ਤਾਂ ਹੋਰੇ ਕੰਮ ਦਾ ਕੋਈ, ਮੈਨੂੰ ਕੋਈ ਨਹੀਂ ਲਗਾਇਆ, ਸਿੱਧੀ ਸੀ ਬਾਤ।
ਅੰਦਰ ਤਾਂ ਗਿਆ ਹੀ ਹੈ ਤੂੰ ਅੰਦਰ। ਹੈਲੋ,
ਇਹ ਕਹਿ ਰਹੇ ਨੇ ਸਵੇਰੇ ਚੱਕ ਕੇ ਲੈ ਗਏ ਤਿੰਨ ਵਜੇ ਆ
ਨਾ ਜੀ ਨਹੀਂ ਲੈ ਗਿਆ ਮੈਨੂੰ ਕੋਈ
ਆ ਗਿਆ ਇੱਥੇ,
ਤੁਹਾਡੇ।
ਚੱਕ ਕੇ।
ਆ ਗਿਆ ਇੱਥੇ, ਆ ਗਿਆ ਇੱਥੇ
ਉਹ ਨਹੀਂ ਲੈ ਗਿਆ ਜੀ ਕੋਈ, ਚੱਕ ਕੇ ਨਹੀਂ ਲੈ ਗਿਆ, ਕੁਝ ਨਹੀਂ ਲੈ ਗਿਆ।
ਆ ਗਿਆ, ਮੰਨਦਾ ਨਹੀਂ ਪਿਆ।
ਹੁਣ ਹੁਣ
ਨਾ ਨਾ
ਹੁਣ ਹੁਣ ਤੁਸੀਂ
ਗੋਗੀ ਖਵਾ ਕੇ ਨਹੀਂ ਆਇਆ ਤੇਰਾ?
ਨਹੀਂ, ਥਾਣੇ ਰੋਟੀ ਨਹੀਂ ਖਵਾਈ ਤੈਨੂੰ?
ਕੌਣ
ਗੋਗੀ ਉੱਥੇ ਸੀ,
ਥਾਣੇ ਤੇ ਰੋਟੀ ਖਵਾ ਕੇ ਲਿਆਏ।
ਕਿਹਨੂੰ ਕੌਣ ਖਿਲਾ ਕੇ ਆਇਆ ਮੈਨੂੰ ਗੁਲਗੁਲੇ? ਉਹ ਕਿਉਂ ਮਾਰੇ ਆ ਸਤਨਾਮ ਜੀ?
ਗੋਗੀ ਤੇ ਰੂਹ
ਕੋਈ ਗੱਲਾਂ ਬਤਾਉਂਦਾ ਇਹਨਾਂ ਤੋਂ ਨਾ।
ਉਹ ਸਾਡੇ ਸਾਡਾ ਵਿੱਚ ਉਹ ਗੱਲ ਸੁਣ ਲੈ।
ਮੈਂ ਮੈਂ ਨਾ ਬਈ ਮੈਂ ਨਹੀਂ, ਉਹ ਮੈਂ ਮੈਂ ਤਾਂ ਇਸ ਰਾਹ ਹੀ ਨਹੀਂ ਪੈਂਦਾ। ਕਬੀਰ ਜੀ ਮੈਂ ਤੇਰੇ ਹੱਥ ਜੋੜ,
ਤੁਹਾਨੂੰ ਕੋਈ ਥ੍ਰੈਟ ਆਇਆ ਹੈ?
ਮੈਨੂੰ ਨਾ ਮੈਨੂੰ ਟੈਨਸ਼ਨ ਹੈ, ਮੈਂ ਮੈਂ- ਮੈਨੂੰ ਲੋੜ ਨਹੀਂ, ਮੈਨੂੰ ਕੁਛ ਨਹੀਂ ਜੀ ਕਰਿਆ ਕਿਸੇ ਨੂੰ ਵੀ, ਮੈਂ ਤਾਂ ਆਪਣਾ ਆਪ ਆਪਣੇ ਕਾਗਜ਼ ਵਾਪਸ ਲੈਣ ਲੱਗ
ਨਹੀਂ ਨਹੀਂ, ਤੁਹਾਨੂੰ ਕੋਈ ਥ੍ਰੈਟ ਕੀਤਾ ਗਿਆ ਜਦੋਂ ਚੱਕ ਕੇ ਲੈ ਕੇ ਗਏ?
ਹੁਣ ਲੜਦੇ ਨਹੀਂ, ਚੋਣ ਲੜਦੇ ਨਹੀਂ।
ਰਿਹਾ।
ਲੜਦੇ ਨਹੀਂ
ਨਹੀਂ ਲੜਦਾ ਮੇਰੇ ਨਾਲ ਕੋਈ ਵੀ ਨਹੀਂ ਲੜਦਾ, ਮੈਂ ਕਿਉਂ ਲੜਾਂ ਮੈਂ ਮੇਰੇ ਨਾਲ ਕਿਸੇ ਨੂੰ?
ਉਹ ਤੈਨੂੰ ਤੇ ਘਰ ਬਾਗ ਵੋਟਾਂ ਚ ਉਹ ਨਹੀਂ ਤੈਨੂੰ ਮਾਰਦਾ ਗੋਲੀ ਵੱਜਣਗੇ।
ਉਹ ਨਹੀਂ ਜੀ ਮੈਂ ਨਹੀਂ, ਮੈਂ ਤਾਂ ਉਹ ਨਹੀਂ ਮੈਂ ਜਿੱਤਦਾ ਨਾ, ਮੈਨੂੰ ਲੋੜ, ਮੈਨੂੰ ਟੈਨਸ਼ਨ, ਮੈਂ ਲੜਨਾ ਹੀ ਨਹੀਂ ਹੈਗਾ। ਦੇਖ ਹੱਥ ਬੰਨ ਲਿਆ, ਮੈਨੂੰ ਕਿਸੇ ਨੂੰ ਨਾ ਚੱਕਿਆ, ਨਾ ਮੈਂ ਚੁਕਾਇਆ, ਨਾ ਮੈਨੂੰ ਕੁਝ ਨਾ ਚੱਕ ਲਿਆ ਹੋਣਾ ਕੋਈ ਹੋਰ ਚੱਕਣਾ, ਮੈਂ ਨਹੀਂ ਚੱਕਿਆ।
ਚੱਕਿਆ ਤੇ ਗਿਆ, ਸਾਨੂੰ ਪਤਾ ਸਾਰੀ ਗੱਲ ਤਾਂ।
ਹਾਂ ਕਬੀਰ ਜੀ ਦੇ ਨਾ ਨਾ ਫਿਰ ਮੇਰੇ ਮੇਰੇ ਕਾਗਜ਼ ਮੈਨੂੰ ਅਰਜੀ ਲਿਖਿਆ ਕਰਿਆ, ਮੈਨੂੰ ਲੈਣ ਦੇ ਮੇਰੇ ਨਾ ਨਿਬੇੜ
ਉਹ ਮੇਰੇ ਕਾਨੂੰ, ਉਹ ਮੇਰੀ ਗੱਲ। ਚਾਹ ਤਾਂ ਪੀ ਲਓ, ਆ ਬੈਠੋ। ਚੱਲ ਆ ਜਾ, ਉੱਥੇ ਲਿਖਾਉਂਦੇ ਆ।
ਆ ਜਾ, ਮੈਂ ਠੰਡਾ ਹੋ ਰਿਹਾ ਹੂੰ ਮੈਂ।
ਉਹ ਇੱਕ ਮਿੰਟ ਖੜ ਜਾ।
ਹਾਂ ਖੜੇ ਹੋ ਨਾ ਜੀ, ਮੈਂ ਮੈਂ ਇਸ ਰਾਹ ਤੋਂ ਮੈਨੂੰ ਪਾਈ ਨਾ।
ਤੂੰ ਮੰਨੀ ਦੀ ਕਹਿੰਦੀ ਨਹੀਂ ਮੰਨੀ, ਸੌ ਬੰਦਾ ਤੇਰੇ ਮਗਰ, ਉਹ ਸੌ ਬੰਦਾ ਨਹੀਂ ਤੈਨੂੰ ਗੋਲੀ ਚੱਲ ਚੱਲੀ
ਉਹ ਨਹੀਂ ਮੈਂ ਇਸ ਰਾਹ ਹੀ ਨਹੀਂ ਪੈਂਦਾ, ਮੈਨੂੰ ਬਾਪ ਮੈਨੂੰ ਇਸ ਰਾਹ ਨਾ ਪਾ ਤੂੰ।
ਫਿਰ ਉਹ ਤੋਂ ਪਰਸੋਂ ਹੀ ਆ ਦਿੰਦਾ।
ਨਾ ਨਾ ਮੈਨੂੰ ਨਾਲ ਮੈਂ- ਮੈਨੂੰ ਇਹ ਮੇਰੇ ਸਾਰੇ ਮੈਂ ਨਾ ਮੈਂ ਮੈਂ ਲੜਨਾ ਹੀ ਨਹੀਂ ਮੇਰੇ।
ਦੁਸ਼ਮਣ ਤੋਂ ਹੁਣ ਬਣਾਉਣ ਡਿਆ ਤੂੰ, ਦੁਸ਼ਮਣ ਤੋਂ ਹੁਣ ਬਣਾਉਣ ਡਿਆ
ਉਹ ਮੈਂ ਨਹੀਂ ਲੜਨਾ, ਮਰਨ ਤੋਂ।
ਅੱਜ ਵੀ ਮਰਨਾ, ਕੱਲ ਨੂੰ ਵੀ ਮਰਨਾ ਹੈ।
ਆ ਵੀ ਲੜੀ ਜਾਣਾ ਕੀ ਯਾਰ, ਤੂੰ ਪੰਜਾਬੀ ਹੋ ਕੇ
ਉਹ ਮੈਂ ਨਹੀਂ ਮੈਂ ਨਹੀਂ ਲੜਦਾ। ਨਾ ਨਾ ਉਹ
ਕਮਾਲ ਹੋ ਗਈ ਯਾਰ।
ਤੇ ਤੇ ਇੰਨਾ ਮਾਓ ਤੂੰ ਆਉਂਦੀ ਨਾ ਫਿਰ ਮੈਂ ਮੈਂ ਘਰ ਗਿਆ ਤੇਰੇ ਟੈਲੀਫੋਨ ਕਿਤੇ ਤੂੰ ਆ ਗਿਆ,
ਮੈਂ ਮੈਂ ਇਸ ਰਾਹ ਹੀ ਨਹੀਂ ਪੈਂਦਾ। ਨਾ ਨਾ ਟੈਲੀਫੋਨ ਕਰਿਆ ਮੈਂ, ਮੈਨੂੰ ਕੀ ਪਤਾ ਵੀ ਐ ਬਣੇਗੀ ਤੂੰ ਐ ਕਰਾ।
ਫਿਰ ਹੁਣ ਕਿਉਂ
ਮੈਂ ਕੋ ਤਕਾ ਕਿਤੇ ਕਾਗਜ਼ ਭਰੇ।
ਉਹ ਨਹੀਂ ਫਿਰ ਮੈਂ ਨਹੀਂ ਜੀ ਇਸ ਰਾਹ ਹੀ ਮੈਂ ਨਹੀਂ ਪਾਉਂਦਾ ਇਸ ਰਾਹ।
ਉਹ ਬਣੀ ਕੀ ਆ, ਉਹ ਤਾਂ ਦੱਸ ਦੇ
ਹੈਲੋ
ਉਹ ਨਹੀਂ ਕੁਛ ਨਹੀਂ, ਮੈਨੂੰ ਮੇਰੇ ਕਾਗਜ਼ ਵਾਪਸ ਕਰਾ ਦੇ ਕਬੀਰ ਜੀ।
ਸੱਚੀ। ਉਹ ਮੈਂ ਤਾਂ ਕਹਿ ਕੇ
ਹੈਲੋ
ਆ ਜਾ ਆ ਜਾ ਕਰਾ ਜੀ, ਮੈਂ ਤੇਰਾ ਸਾਨ ਮੰਨੂਗਾ ਮੈਂ ਸਾਰੀ
ਕਰਾ ਦੂੰਗਾ।
ਹੈਲੋ, ਖਾਨ ਦਾ
ਜ਼ਿੰਦਗੀ। ਹੋਰ ਦੱਸ ਭਾਈ ਇਹ ਤੂੰ ਮੇਰਾ ਆ ਜਾ ਪ੍ਰਧਾਨ ਹੈ ਤੂੰ, ਆ ਜਾ ਆ ਜਾ।
ਚੱਲ ਆ ਆ ਜਾ, ਆ ਜਾ।
ਇਸਮੇਂ ਰੌਲਾ ਕੀ ਹੈ ਬਈ?
ਨਹੀਂ, ਕਾਗਜ਼ ਕਿਹਨੇ ਭਰੇ ਸੀ ਤੁਹਾਡੇ?
ਆ ਦੱਸ ਦੇ ਨਾ ਦੱਸੋ।
ਜਦੋਂ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਤੁਹਾਨੂੰ ਕੌਣ ਲੈ ਕੇ ਗਿਆ ਸੀ?
ਉਹ ਤਾਂ ਦੱਸ ਦੇ ਯਾਰ। ਉਹ ਮੈਨੂੰ ਹੁਣ ਭਰਾਵਾ ਤੂੰ ਕਿਸ ਨੇ ਭਰੇ ਤੇ
ਮੇਰੀ ਬਾਤ ਸੁਣ, ਤੈਨੂੰ ਮੈਂ ਕੀ ਕਹਿ ਮੈਂ ਹੱਥ ਜੋੜੇ ਮੈਂ ਸਤਨਾਮ ਜੀ ਮੇਰੇ ਕਾਗਜ਼ ਨਾ ਭਰਾ, ਮੈਂ ਨਹੀਂ ਕਰਦਾ, ਨਾ ਮੈਂ ਇਲੈਕਸ਼ਨ ਲੜਾ, ਨਾ ਮੈਂ ਵੋਟ ਮੰਗਾ, ਨਾ ਮੈਨੂੰ ਲੋੜ। ਉਹ ਕੁਝ ਨਹੀਂ ਹੁੰਦਾ, ਕੁਝ ਨਹੀਂ
ਕਹਿਣਗੇ ਸਤਨਾਮ ਨੇ ਕਰਤੇ ਤੇ।
ਅਸਾਂ ਕੀ ਕੀ ਆਖਿਆ ਤੈਨੂੰ?
ਹੁੰਦਾ, ਕੁਝ ਨਹੀਂ ਹੁੰਦਾ।
ਇਹ ਘਰ ਸੀ, ਮੈਂ ਟੈਲੀਫੋਨ ਕੀਤਾ, ਇਹ ਆ ਗਿਆ
ਨਾ ਨਾ ਮੈਂ ਮੇਰੀ ਬਾਤ ਸੁਣ ਨਾ ਜੀ।
ਇੱਕ ਮਿੰਟ, ਇੱਕ ਮਿੰਟ, ਉਹ ਯਾਰ ਇੱਕ ਮਿੰਟ, ਕੋਈ ਗੱਲ ਨਹੀਂ।
ਕਾਗਜ਼ ਸਾਰੇ।